Hamdard T V Canada ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਬੇਅੰਤ ਸਿੰਘ ਰੋੜੀਆਂ। ਇਸ ਵੇਲੇ ਮੌਜੂਦ ਹਾਂ ਮੰਡੀ ਅਹਿਮਦਗੜ੍ਹ ਦੇ ਵਿੱਚ, ਜਿੱਥੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਮੇਂ ਸੇਵਾ ਸਮਿਤੀ ਦੇ ਵੱਲੋਂ ਲੋੜਵੰਦ ਲੜਕੀਆਂ ਦੇ ਵਿਆਹ ਕਰਵਾਏ ਜਾਂਦੇ ਨੇ ਤੇ ਇਸ ਵਾਰ ਗਿਆਰਾਂ ਦੇ ਕਰੀਬ ਲੜਕੀਆਂ ਦੇ ਜਿਹੜੇ ਨੇ ਉਹ ਵਿਆਹ ਕਾਰਜ ਕੀਤੇ ਗਏ ਨੇ। ਇਸ ਮੌਕੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਪਹੁੰਚੇ ਨੇ ਤੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਇਸ ਪ੍ਰੋਗਰਾਮ ਨੂੰ ਲੈ ਕੇ ਕੀ ਕਹਿਣਾ ਹੈ।
ਮੈਮ, ਕੀ ਕਹੋਗੇ ਅੱਜ ਦੇ ਸਮਾਗਮ ਦੇ ਬਾਰੇ?
ਦੇਖੋ, ਅੱਜ ਬਹੁਤ ਵਧੀਆ ਤੇ ਨੇਕ ਉਪ- ਅੱਜ ਗਿਆਰਾਂ ਲੜਕੀਆਂ ਦੇ ਜਿਹੜੇ ਬਹੁਤ ਨੀਡੀ ਸੀਗੀਆਂ, ਉਹਨਾਂ ਦੇ ਵਿਆਹ ਕੀਤੇ। ਸੋ ਬਹੁਤ ਵਧੀਆ ਸੋਚ ਹੈ ਤੇ ਇਹੋ ਜਿਹੇ ਪ੍ਰੋਗਰਾਮ ਮੈਨੂੰ ਲੱਗਦਾ ਵੱਧ ਤੋਂ ਵੱਧ ਪੰਜਾਬ 'ਚ ਹੋਣੇ ਚਾਹੀਦੇ ਨੇ।
ਤੇ ਮੈਮ, ਸਮਾਜ ਦੇ ਵਿੱਚ ਦੇਖਿਆ ਜਾਂਦਾ ਕਿ ਅ, ਜ਼ਿਆਦਾ ਖਰਚਾ ਕਰਕੇ ਲੋਕ ਵਾਹ ਵਾਹ ਖੱਟਣਾ ਚਾਹੁੰਦੇ ਨੇ, ਪਰ ਇੱਥੇ ਇੱਕ ਅਲੱਗ ਜਿਹਾ ਆਨੰਦ ਮਿਲਿਆ ਮਨ ਨੂੰ, ਕੀ ਕਹਿਣਾ?
ਦੇਖੋ, ਤੁਸੀਂ ਆਪ ਹੀ ਕਹਿ ਰਹੇ ਹੋ ਆਨੰਦ ਮਿਲਿਆ, ਸੋ ਮੈਨੂੰ ਲੱਗਦਾ ਸਿੰਪਲੀਸਿਟੀ ਬੈਸਟ ਹੈ। ਸੋ ਆਪਾਂ ਨੂੰ ਸਾਦਗੀ 'ਚ ਰਹਿ ਕੇ ਤੇ ਵਧੀਆ ਮਾਹੌਲ 'ਚ ਰਹਿ ਕੇ ਵਿਆਹ ਕਰਨੇ ਚਾਹੀਦੇ ਨੇ। ਕਿਸੇ ਦੇ ਪਿੱਛੇ ਲੱਗਣਾ ਨਹੀਂ ਚਾਹੀਦਾ ਤੇ ਵੇਖਾ ਦੇਖੀ 'ਚ ਮੈਨੂੰ ਲੱਗਦਾ ਆਪਣਾ ਨੁਕਸਾਨ ਨਹੀਂ ਕਰਨਾ ਚਾਹੀਦਾ। ਤੇ ਅੱਜ ਕੱਲ੍ਹ ਬਹੁਤ ਲੋਕ ਰੀਜ਼ਨੇਬਲ ਤਰੀਕੇ ਨਾਲ ਵਿਆਹ ਕਰਨ ਲੱਗ ਗਏ ਨੇ, ਸੋ ਆਈ ਐਪਰੀਸ਼ੀਏਟ ਤੇ ਉੱਦਾਂ ਹੀ ਹੋਣੇ ਚਾਹੀਦੇ।
ਤੇ ਅੱਜ ਮਾਨ ਸਾਹਿਬ ਨਹੀਂ ਪਹੁੰਚੇ, ਉਹਨਾਂ ਦੀ ਬੜੀ ਉਡੀਕ ਕੀਤੀ ਜਾ ਰਹੀ ਸੀ ਜੀ।
ਦੇਖੋ, ਉਹਨਾਂ ਦੇ ਆਪਣੇ ਰੁਝੇਵੇਂ ਨੇ ਮੁੱਖ ਮੰਤਰੀ ਸਾਹਿਬ ਦੇ। ਸੋ ਪਰਿਵਾਰ ਹਮੇਸ਼ਾ ਅਹ, ਸੋਚਦਾ ਹੈ ਤੇ ਫੈਸਲਾ ਕੀਤਾ ਹੋਇਆ ਵੀ ਜਿੱਥੇ ਵੀ ਅਹ, ਮਾਨ ਸਾਹਿਬ ਨਹੀਂ ਹਾਜ਼ਰੀ ਲਵਾ ਸਕਦੇ, ਅਸੀਂ ਹਾਜ਼ਰੀ ਲਵਾਉਂਦੇ ਹਾਂ, ਕੋਈ ਵੀ ਸੋਸ਼ਲ ਕੰਮ ਹੋਵੇ। ਸੋ ਵੱਧ ਤੋਂ ਵੱਧ ਸੋਚੀਦਾ ਕਿ ਜਾ ਕੇ ਲੋਕਾਂ 'ਚ ਵਿਚਰੀਏ। ਸੋ ਉਸੇ ਤਰੀਕੇ ਚੱਲਦੇ ਅੱਜ ਅਸੀਂ ਹਾਜ਼ਰੀ ਲਵਾਈ।
ਜੀ, thank you.
Ma'am, ਕੀ ਕਹੋਗੇ ਜੀ ਤੁਸੀਂ?
ਅਹ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਸਭ ਤੋਂ ਪਹਿਲਾਂ ਤਾਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਜਿਹੜੇ ਮੈਡਮ ਡਾਕਟਰ ਗੁਰਪ੍ਰੀਤ ਮਾਨ ਜੀ ਅੱਜ ਅੱਜ ਆਪਣੀ ਅੱਜ ਦੀਆਂ ਇਹਨਾਂ ਬੱਚਿਆਂ ਨੂੰ ਆਸ਼ੀਰਵਾਦ ਦੇਣ ਪਹੁੰਚੇ। ਬਹੁਤ ਵਧੀਆ ਉਪਰਾਲਾ ਕੀਤਾ ਗਿਆ ਇਸ ਸੰਸਥਾ ਦੇ ਵੱਲੋਂ, ਕਿਉਂਕਿ ਵਾਕਈ ਇੱਕ ਬੱਚੀ ਦਾ ਵਿਆਹ ਕਰਨਾ ਬਹੁਤ ਔਖਾ। ਇੱਕ ਗਿਆਰਾਂ ਬੱਚੀਆਂ ਜਿਹੜੀਆਂ ਬਹੁਤ ਲੋੜਵੰਦ ਨੇ, ਜਿਨ੍ਹਾਂ ਦਾ ਕੋਈ ਵੀ ਨਹੀਂ ਹੁੰਦਾ, ਉਹਨਾਂ ਦੇ ਵਿਆਹ ਕਰਨਾ ਇੱਕ ਬਹੁਤ ਵੱਡਾ ਉਪਰਾਲਾ। ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਇਸ ਸੰਸਥਾ ਦੇ ਹਰ ਇੱਕ ਮੈਂਬਰ ਨੂੰ ਦਾ, ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਜਿਹੜਾ ਇਹ ਕੀਤਾ ਬੱਚਿਆਂ।
Thank you ਜੀ, thank you,
Thank you so much, thank you. ਇਹ ਸਨ ਡਾਕਟਰ ਗੁਰਪ੍ਰੀਤ ਕੌਰ, ਜਿਨ੍ਹਾਂ ਦੇ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਕਾਰਜ ਨੇ ਜਿਹੜੇ ਹੋਣੇ ਚਾਹੀਦੇ ਨੇ, ਤਾਂ ਜੋ ਸਮਾਜ ਨੂੰ ਇੱਕ ਸਹੀ ਸੇਧ ਪ੍ਰਦਾਨ ਹੋ ਸਕੇ, ਤਾਂ ਜੋ ਲੋੜਵੰਦ ਲੜਕੀਆਂ ਨੇ ਜਾਂ ਲੋੜਵੰਦ ਪਰਿਵਾਰ ਨੇ ਉਹ ਇਸ ਚੀਜ਼ ਦਾ ਫਾਇਦਾ ਲੈ ਸਕਣ। ਅੱਗੇ ਹੋ ਕੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਕਾਰਜ ਨੇ ਜਿਹੜੇ ਨੌਜਵਾਨਾਂ ਨੂੰ ਕਰਨ ਦੀ ਉਹਨਾਂ ਵੱਲੋਂ ਪ੍ਰੇਰਣਾ ਦਿੱਤੀ ਗਈ ਹੈ। ਕੈਮਰਾ ਪਰਸਨ ਚਮਕੌਰ ਸਿੰਘ ਖਾਲਸਾ ਦੇ ਨਾਲ ਮੈਂ ਬੇਅੰਤ ਸਿੰਘ ਰੋੜੀਆਂ, ਹਮਦਰਦ ਟੀਵੀ ਕੈਨੇਡਾ ਦੇ ਲਈ।